ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਮਨਦੀਪ ਖੁਰਮੀ ਹਿੰਮਤਪੁਰਾ। ਅੱਜ ਮਨ ਕਰਦਾ ਸੀ ਕਿ ਉਸ ਸਮੇਂ ਦੇ ਵਿੱਚ ਗੇੜਾ ਮਾਰਿਆ ਜਾਵੇ ਜਿਹਦੀਆਂ ਯਾਦਾਂ ਤੁਹਾਨੂੰ ਸਕੂਨ ਦਿੰਦੀਆਂ। ਬਚਪਨ ਦਾ ਸਮਾਂ, ਜਵਾਨੀ ਦਾ ਸਮਾਂ, ਉਸ ਸਮੇਂ ਦੀਆਂ ਜਿਹੜੀਆਂ ਖੇਡਾਂ, ਉਸ ਸਮੇਂ ਦਾ ਵਰਤ ਵਰਤਾਅ, ਦੋਸਤਾਂ ਮਿੱਤਰਾਂ ਦੇ ਨਾਲ ਗੇੜੇ ਕੱਢਣੇ ਜਾਂ ਦੋਸਤਾਂ ਮਿੱਤਰਾਂ ਦੇ ਨਾਲ ਭੱਜ ਨੱਠ ਕਰਨੀ। ਵਿਦੇਸ਼ ਦੀ ਧਰਤੀ ਤੇ ਆ ਕੇ ਆਪਣੇ ਆਪ ਦੇ ਵਿੱਚ ਬੜਾ ਕੁਝ ਗੁਆਇਆ ਮਹਿਸੂਸ ਹੁੰਦਾ ਤੇ ਜਦੋਂ ਉਹਨਾਂ ਯਾਦਾਂ ਦੇ ਵਹਿਣਾਂ ਦੇ ਵਿੱਚ ਬਹਿੰਦੇ ਹਾਂ ਤਾਂ ਬੜਾ ਸਕੂਨ ਮਿਲਦਾ। ਮੇਰੇ ਨਾਲ ਅੱਜ ਸਾਡੇ ਪਿਆਰੇ ਮਿੱਤਰ ਤੇ ਸ਼ਾਇਰ ਗਿੱਲ ਦੋਦਾ ਗਲਾਸਗੋ ਸਟੂਡੀਓ ਵਿੱਚ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਗਿੱਲ ਸਾਹਿਬ, ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਖੁਰਮੀ ਸਾਹਿਬ, ਸਤਿ ਸ਼੍ਰੀ ਅਕਾਲ ਸਾਰੇ ਵੇਖਣ ਵਾਲਿਆਂ ਨੂੰ।
ਪਹਿਲਾਂ ਤਾਂ ਪੰਜ ਦਰਿਆ ਦੇ ਸਟੂਡੀਓ ਦੇ ਵਿੱਚ ਤੁਹਾਨੂੰ ਜੀ ਆਇਆਂ ਕਹਿੰਦੇ ਆ ਤੇ ਨਾਲ ਹੀ ਕਿਵੇਂ ਲੱਗ ਰਿਹਾ ਅੱਜ ਕੱਲ੍ਹ ਦੇ ਦਿਨਾਂ 'ਚ?
ਬੜਾ ਵਧੀਆ ਖੁਰਮੀ ਸਾਹਿਬ, ਲੱਗ ਰਿਹਾ ਹੈ ਕਿ ਉਹੀ ਠੰਡ ਦਾ ਵਾਲਾ ਮਾਹੌਲ, ਜਿਵੇਂ ਆਪਣੇ ਸਰਦੀਆਂ 'ਚ ਖੇਸੀਆਂ ਦੀ ਬੁੱਕਲਾਂ ਮਾਰ ਕੇ ਤੇ
ਸਕਾਟਲੈਂਡ ਤਾਂ ਠੰਡ ਦੀ ਕਹਿੰਦੇ ਬੁੱਕਲ ਲਹਿੰਦੀ ਨਹੀਂ ਨਾ।
ਹਾਂ, ਬਿਲਕੁਲ ਉਵੇਂ ਹੀ ਹੈ ਨਾ, ਜਿਵੇਂ ਚਾਹ ਪੀ ਕੇ ਖੇਸੀ ਲੈ ਕੇ ਤੇ ਮੋੜਾਂ ਤੇ ਖੜਨਾ। ਤੇ ਆਹ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਝੋਨੇ ਦੀਆਂ ਵਾਢੀਆਂ ਤੇ ਉਸ ਤੋਂ ਬਾਅਦ ਮਾਹੌਲ ਜਿਵੇਂ ਦੀਵਾਲੀ ਵਾਲਾ।
ਗਿੱਲ ਸਾਹਿਬ, ਜਿਵੇਂ ਤੁਹਾਡੇ ਪਿੰਡ ਆ, ਮੈਂ ਗੱਲ ਕਰਦਾ ਦੋਦਾ ਕੌਣੀ, ਮੁਕਤਸਰ ਜ਼ਿਲ੍ਹਾ, ਹਨਾ?
ਹਾਂਜੀ।
ਤੇ ਤੁਹਾਡੇ ਦੋ ਨਹਿਰਾਂ ਲੰਘਦੀਆਂ?
ਹਾਂਜੀ, ਦੋ, ਪਿੱਛੋਂ ਸਰਹੰਦ ਫੀਡਰ ਤੇ ਰਾਜਸਥਾਨ ਫੀਡਰ ਜਿਹੜੀਆਂ ਹਰੀਕੇ ਪੱਤਣ ਤੋਂ ਆਉਂਦੀਆਂ। ਹਾਂ। ਤੇ ਇੱਕ ਸਾਡੇ ਪਿੰਡ ਜਿੱਥੇ ਆਪਣੇ ਘਰਾਂ ਦੇ ਨੇੜੇ, ਉੱਥੇ ਅਬੋਹਰ ਬ੍ਰਾਂਚ, ਉਹਦੇ ਵਿੱਚੋਂ ਇੱਕ ਸਰਹੰਦ ਫੀਡਰ ਦੇ ਵਿੱਚੋਂ ਹੋਰ ਡਿਵਾਈਡ ਹੋ ਕੇ ਉਧਰ ਨੂੰ ਅਬੋਹਰ ਬ੍ਰਾਂਚ ਆ। ਅੱਛਾ। ਉਹ ਇੱਧਰਲੇ ਸਾਰੇ ਪਿੰਡਾਂ ਨੂੰ ਅਬੋਹਰ ਤੱਕ ਜਾਂ ਗਾਂਹ ਉਦੋਂ ਵੀ ਅੱਗੇ ਜਾਂਦਾ ਹੋਣਾ।
ਮੈਂ ਨਹਿਰ ਵਾਲੇ ਪਾਸੇ ਨੂੰ ਤਾਂ ਆਇਆ ਕਿ ਮੈਂ ਨਾ ਸਾਡੇ ਪਿੰਡਾਂ ਦੇ ਕੋਲ ਫੂਲੇ ਵਾਲਾ ਨਹਿਰ ਪੁਲ ਪੈਂਦਾ। ਜੀ। ਮੈਂ ਜਦੋਂ ਜੌਬ ਤੇ ਸੀ ਉੱਥੋਂ ਦੀ ਲੰਘਣਾ ਹਨਾ, ਉਹ ਨਹਿਰ ਤੋਂ ਦੀ, ਤੇ ਜਾਂ ਜਦੋਂ ਵੀ ਬਰਨਾਲੇ ਨੂੰ ਜਾਣਾ ਤਾਂ ਉਹ ਟੱਲੇ ਵਾਲੀ ਨਹਿਰ ਜਾਂ ਸਾਡੇ ਪਿੰਡਾਂ ਕੋਲ ਦੀ ਬੱਧਨੀ ਵਾਲੀ ਨਹਿਰ। ਜੀ। ਮੈਂ ਜਦੋਂ ਵੀ ਉਹ ਨਹਿਰਾਂ ਦੇ ਪੁਲ ਤੋਂ ਦੀ ਲੰਘਦਾ ਨਾ, ਜੀ। ਤੇ ਉੱਥੇ ਜਿਹੜੇ ਦਰਖਤ ਲੱਗੇ ਵੇ, ਕੋਈ ਨਾ ਕੋਈ ਕਿਸੇ ਦਾ ਛੋਟਾ ਜਿਹਾ ਢਾਬਾ ਜਾਂ ਕੋਈ ਚਾਹ ਵਾਲਾ ਖੋਖਾ ਹਨਾ, ਜੀ। ਮੈਨੂੰ ਉਹ ਬੜੀ ਖਿੱਚ ਪਾਉਂਦੇ ਹੁੰਦੇ ਸੀ। ਮੈਂ ਜਦੋਂ ਵੀ ਗਿੱਲ ਸਾਹਿਬ ਉੱਥੋਂ ਦੀ ਲੰਘਣਾ ਤੇ ਮੈਂ ਰੁਕ ਕੇ ਆਨੇ ਬਹਾਨੇ ਹਨਾ ਪਾਣੀ ਪੂਣੀ ਪੀ ਕੇ ਫੇਰ ਲੰਘਣਾ ਉੱਥੋਂ ਦੀ। ਜੀ। ਮੈਂ ਮਹਿਸੂਸ ਕਰਦਾ ਤੁਹਾਡੀਆਂ ਗੱਲਾਂ ਦੇ ਵਿੱਚੋਂ ਕਿ ਜਿਵੇਂ ਜੁੜਵੀਆਂ ਨਹਿਰਾਂ ਜੀ। ਤੇ ਨਹਿਰਾਂ ਦੇ ਆਸੇ-ਪਾਸੇ ਹਰਿਆਲੀ, ਦਰਖਤ ਹਨਾ, ਉਹ ਤੁਸੀਂ ਤਾਂ ਹੰਢਾਇਆ ਯਾਰ, ਕਿਵੇਂ ਲੱਗਦਾ ਸੀ ਉਹ ਮਾਹੌਲ?
ਬਾਈ ਜੀ, ਜਦੋਂ ਬਹੁਤ ਵਧੀਆ ਮਾਹੌਲ ਆ ਉਹ, ਜਦੋਂ ਕਿਤੇ ਵੀ ਕੋਈ ਗੱਡੀ, ਮੋਟਰਸਾਈਕਲ ਜਾਂ ਕੋਈ ਸਾਈਕਲ ਵੀ ਰੋਕਣਾ ਜੀ। ਤਾਂ ਜਿਹੜਾ ਨਹਿਰ ਤੇ ਨਲਕਾ ਲੱਗਾ ਹੁੰਦਾ ਸੀ, ਉਹਦਾ ਪਾਣੀ ਪੀਣ ਦਾ ਜਿਹੜਾ ਸਵਾਦ ਆ ਨਾ, ਉਹ ਫਿਰ ਉਸ ਏਰੀਆ ਵਾਲਿਆਂ ਨੂੰ ਪਤਾ ਹੁੰਦਾ ਕਿ ਨਹਿਰ ਵਾਲੇ ਜਿਹੜੇ ਨਲਕੇ ਆ, ਕਿ ਉਹਨਾਂ ਦਾ ਆਨੰਦ ਉੱਥੇ ਛਾਵੇਂ ਖੜ ਕੇ ਜਾਂ ਮੁੜਕਾ, ਜੇ ਗਰਮੀ ਦਾ ਦਿਨ ਹੈ ਤਾਂ ਮੁੜਕਾ ਸੁਕਾਉਣਾ, ਤੇ ਜੇ ਸਰਦੀ ਦੇ ਦਿਨ ਆ ਤਾਂ ਉਦਾਂ ਹੀ ਨਹਿਰ ਤੇ ਦੋਨਾਂ ਪਾਸਿਆਂ ਤੋਂ ਸਾਡੇ ਨਾ ਢਾਲ ਪੈਂਦੀ ਹੈ, ਚੜ੍ਹਾਈ ਪੈਂਦੀ ਹੈ ਨਹਿਰ ਨੂੰ।
ਕਿਆ ਬਾਤ। ਹਾਂ।
ਬੰਨ੍ਹਵੀਂ ਆਈ ਵੀ ਨਹਿਰਾਂ ਜਿਹੜੀਆਂ ਬੱਝਵੀਆਂ ਆਈਆਂ ਪਿੱਛੋਂ।
ਅੱਛਾ।
ਕਿ ਉਹ ਫਿਰ ਅਸੀਂ ਕਈ ਵਾਰੀ ਸਾਈਕਲ ਜਦੋਂ ਤੁਸੀਂ ਦੋ ਜਣੇ ਤਾਂ ਫਿਰ ਹਮੇਸ਼ਾ ਹੀ ਇੱਕ ਜਣਾ ਉੱਤਰ ਕੇ ਤੁਰ ਕੇ ਚੜ੍ਹਾਉਂਦੇ ਸੀ।
ਤੇ ਉੱਧਰੋਂ ਫਿਰ ਜਾਂਦਾ ਸੀ ਸ਼ੂਕ।
ਉੱਧਰੋਂ ਸ਼ੂਕਦਾ ਜਾਂਦਾ ਸੀ ਦੂਸਰੇ ਪਾਸੇ। ਉਹ ਪੁਲ ਦੇ ਉੱਤੇ ਜਾ ਕੇ ਇੱਕ ਨਾ ਸਾਹ ਲੈਣ ਜਿਹੇ ਵਾਲੀ ਜਿੱਦਾਂ ਸੀਗੀ ਗੱਲਬਾਤ ਵੀ ਜੇ ਅਸੀਂ ਸਕੂਲ ਨੂੰ ਜਾਂਦੇ ਸੀ ਤੇ ਤਾਂ ਵੀ ਨਹਿਰ ਤੋਂ ਦੋਨੀਂ ਪਾਸੇ ਇੱਧਰ ਨੂੰ ਵੀ ਕਿਲੋ 2 ਕਿਲੋਮੀਟਰ ਤੱਕ ਦਿਖਦਾ ਸੀ ਤੇ ਸਾਡੇ ਘਰਾਂ ਵੱਲ ਨੂੰ ਵੀ।
ਹਾਂ।
ਇਵੇਂ ਹੀ ਹਰੇਕ ਥਾਂ ਜਿੱਥੇ ਨਹਿਰ ਬਣਾਈ ਦੇ ਵਿੱਚ ਹੈ, ਤਾਂ ਤੁਸੀਂ ਦੋਨੀਂ ਪਾਸੇ ਤੁਸੀਂ ਉੱਚੇ ਥਾਂ ਖੜ੍ਹ ਕੇ ਨਾ ਇੱਕ ਵਿਊ, ਜਿਹੜਾ ਆਪਾਂ ਇੱਥੇ ਕਹਿ ਦਿੰਦੇ ਆ ਵੀ ਵਿਊ ਦੇਖੋ।
ਹਾਂ, ਮੈਂ
ਉਹ ਪਿੰਡਾਂ ਦਾ, ਫਸਲਾਂ ਦਾ ਤੇ ਜਿੰਨਾ ਵੀ ਸੀਗਾ ਹੋਰ ਹਰਿਆਲੀ ਦਾ, ਜਾਂ ਕੋਈ ਚੀਜ਼ ਆਉਂਦੀ, ਕੋਈ ਗੱਡੀ, ਟਰੈਕਟਰ, ਕੋਈ ਗੱਡਾ, ਬਲਦ, ਕੁਝ ਵੀ ਆਉਂਦਾ ਹਨਾ।
ਹਰਿਆਲੀ ਦਾ।
ਤਾਂ ਤੀਜੀ ਗੱਲ ਸੀ ਇਹ ਨਹਿਰਾਂ ਨਾਲ ਜੁੜੀ ਕਿ ਜਿਹੜੇ ਪਸ਼ੂ ਚਾਰਨ ਵਾਲੇ ਲੋਕ ਆ, ਚਾਹੇ ਬੱਕਰੀਆਂ ਹੋਣ ਚਾਹੇ ਗਾਈਆਂ, ਸਾਡੇ ਏਰੀਏ ਦੇ ਵਿੱਚ ਜਿਹੜੇ ਰਾਜਸਥਾਨ ਦੇ ਲੋਕ ਸੀ, ਗਾਈਆਂ ਜਾਂ ਭੇਡਾਂ ਚਾਰਨ ਵਾਲੇ ਆਉਂਦੇ ਸੀਗੇ। ਹਾਂਜੀ। ਸੋ ਉਹ ਇੱਧਰ ਹੀ ਕਈ ਵਾਰੀ 2-2, 4-4, 6-6 ਮਹੀਨੇ ਨਹਿਰ ਦੇ ਨਾਲ ਨਾਲ ਉਹਨਾਂ ਨੇ ਨਹਿਰੇ ਨਹਿਰ ਪਾ ਲੈਣੀ ਆ।
ਅੱਛਾ।
ਤਾਂ ਇੱਥੇ ਪਿੰਡਾਂ ਦੇ ਵਿੱਚ ਬਿਠਾ ਕੇ ਉਹਨਾਂ ਨੇ ਜਿਹਦੇ ਖੇਤ 'ਚ ਬਿਠਾਇਆ, ਉਹ ਤੋਂ ਕਿਸੇ ਤੋਂ ਆਟਾ ਲੈ ਲਿਆ, ਕਿਉਂਕਿ ਰੇਹ ਜਿਹੜੀ ਉਹ ਸੀਗੀ ਇੱਕ ਦੋ ਦਿਨ ਠਹਿਰਾਣਾ, ਉਹ ਕਾਫੀ ਫਰਕ ਪੈਂਦਾ ਸੀ ਫਸਲਾਂ ਨੂੰ।
ਹਾਂ।
ਸੋ ਉਹ ਚੀਜ਼ਾਂ ਨਾ ਮਾਹੌਲ ਉਦੋਂ ਆਇਆ ਹੁੰਦਾ ਸੀ ਪਾਸੇ ਆਸੇ, ਜਿਵੇਂ ਤੁਸੀਂ ਵੀ ਸੁਣਿਆ ਹੋਣਾ ਕਿ ਉਹ ਮੇਰਾ ਦਾਗਿਸਤਾਨ ਜਿਨ੍ਹਾਂ ਨੇ ਪੜ੍ਹੀ ਹੈ, ਉਹਨਾਂ ਨੂੰ ਪਤਾ ਹੁੰਦਾ ਸੀਗਾ ਵੀ ਕਿ ਵਿੱਚ ਕੀ ਮੇਰੇ ਪਿੰਡ ਦਾ ਮਾਹੌਲ ਤੇ ਕਿਵੇਂ ਉਹ ਭੇਡਾਂ ਬੱਕਰੀਆਂ ਜਿਹੜੀਆਂ ਪਹਾੜੀਆਂ ਤੋਂ ਚਰਦੀਆਂ। ਸੋ ਇਦਾਂ ਦਾ ਮਾਹੌਲ ਜਿਹੜਾ ਸੀ ਨਾ, ਉਹ ਬੜਾ ਦਿਲਚਸਪ ਆ।
ਮੈਂ ਨਹਿਰ ਵਾਲੀ ਗੱਲ ਤਾਂ ਸ਼ੁਰੂ ਕੀਤੀ, ਮੈਂ ਨਾ ਜਦੋਂ ਰੋਡਵੇਜ਼ ਦੀ ਨੌਕਰੀ ਕਰਦਾ ਸੀ ਤੇ ਉਦੋਂ ਅਸੀਂ ਦੀਨਾ ਸਾਹਿਬ ਗੱਡੀ ਰੋਕਦੇ ਹੁੰਦੇ ਸੀ।
ਜੀ। ਜੀ।
ਤੇ ਦੀਨੇ ਸਾਹਿਬ ਤੋਂ ਚੰਡੀਗੜ੍ਹ ਜਾਂਦੇ ਸੀ, ਹਨਾ।
ਜੀ।
ਤੇ ਸਵੇਰੋਂ 5 ਵਜੇ ਉਹ ਤੁਰਨਾ ਹੁੰਦਾ ਸੀ, ਉਦੋਂ ਟਾਈਮ ਨਹੀਂ ਸੀ ਹੁੰਦਾ ਸੀ ਕਿ ਪਾਣੀ ਵਾਲਾ ਜਿਹੜਾ ਕੈਂਪਰ ਆ ਉਹ ਭਰ ਕੇ ਰੱਖਿਆ ਜਾਵੇ।
ਜੀ।
ਗੱਡੀ ਦੇ ਵਿੱਚ ਹੁੰਦਾ ਸੀ ਸਾਡਾ ਚਾਚਾ ਜਗਸੀਰ ਸਿੰਘ ਭੋਲਾ ਉਰਫ ਭੋਲਾ ਨੇਰੀ।
ਹਾਂਜੀ।
ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਜਦੋਂ ਆਪਾਂ ਫੂਲੇਵਾਲ ਵਾਲੀ ਨਹਿਰ ਤੇ ਰਾਤ ਨੂੰ ਅਸੀਂ ਦੀਨਾ ਸਾਹਿਬ ਬੰਦ ਕਰਨ ਵੱਲ ਨੂੰ ਜਾਂਦੇ ਸੀ, ਤੇ ਫੂਲੇਵਾਲ ਵਾਲੀ ਨਹਿਰ ਦੇ ਉੱਤੋਂ, ਉਸ ਨਲਕੇ ਦੇ ਉੱਤੋਂ ਉਹ ਕੈਂਪਰ ਭਰਦੇ ਹੁੰਦੇ ਸੀ। ਤੇ ਮੈਨੂੰ ਮੇਰੇ ਹੱਥਾਂ ਨੂੰ ਉਹ ਛੋਹ ਮਹਿਸੂਸ ਹੁੰਦੀ ਆ ਕਿ ਜਿੰਨੀ ਮਰਜ਼ੀ ਗਰਮੀ ਦੇ ਦਿਨ ਹੁੰਦੇ ਸੀ ਤੇ ਉਹ ਨਲਕੇ ਦਾ ਪਾਣੀ ਆ ਜਿਹੜਾ, ਉਹਨੂੰ ਬਰਫ਼ ਦੀ ਲੋੜ ਹੀ ਨਹੀਂ ਸੀ ਹੁੰਦੀ।
ਬਿਲਕੁਲ, ਕਿਉਂਕਿ ਨਲਕਾ ਬਾਈ ਜੀ ਬਹੁਤ ਜ਼ਿਆਦਾ ਚੱਲਦਾ ਰਹਿੰਦਾ ਸੀ, ਜਿਹੜਾ ਲੰਘਣ ਵਾਲਾ ਸੀ ਕੋਈ ਆਸੇ ਪਾਸੇ ਦੇ ਏਰੀਏ ਵਾਲੇ ਜਾਂ ਕੁਝ ਵੀ ਗੱਡੀ ਵਾਲਾ, ਉਹ ਵੀ ਉੱਥੇ ਠੰਡਾ ਪਾਣੀ ਹੁੰਦਾ ਸੀ ਬਹੁਤ ਜ਼ਿਆਦਾ ਦਾ, ਕਿਉਂਕਿ ਉਹ ਨਹਿਰਾਂ ਦਾ ਨੇੜਾ ਕਾਰਨ, ਪੱਤਣ ਦਾ ਕਾਰਨ ਜਾਂ ਪਤਾ ਨਹੀਂ ਕੀ ਰੱਬ ਵੱਲੋਂ ਹੀ ਕੁਝ ਸੀ ਉਸ ਨੂੰ।
ਗਿੱਲ ਸਾਹਿਬ, ਜਿਵੇਂ ਆਪਾਂ ਆਮ ਪਿੰਡ ਦੇ ਵਿੱਚ ਵਸਦੇ ਹਾਂ, ਹਨਾ?
ਜੀ।
ਇੱਕ ਤਾਂ ਪਿੰਡ ਦੀ ਵਸੋਂ ਹੋ ਗਈ ਪੂਰੀ ਦੀ ਪੂਰੀ।
ਜੀ।
ਤੇ ਇੱਕ ਜਿਵੇਂ ਨਹਿਰਾਂ ਦੇ ਕਿਨਾਰੇ ਪਿੰਡ ਵਸੇ ਵੇ ਜਾਂ ਛੋਟੇ ਕਹਿ ਲਏ ਆਪਾਂ, ਜਿਹਨੂੰ ਕਹਿ ਲਓ ਕਿ ਮੈਂ ਹੁਣ ਉਹਨੂੰ ਸਹੀ ਲਫ਼ਜ਼ ਨਹੀਂ ਦੇ ਸਕਦਾ, ਵੀ ਢਾਣੀ ਕਹਿ ਲੈਂਦੇ ਆ ਜਾਂ ਛੋਟੇ ਪਿੰਡ ਵਸ ਗਏ।
ਕੋਠੇ ਕਹਿ ਲੈਂਦੇ ਆ ਜੀ।
ਕੋਠੇ ਕਹਿ ਲੈਂਦੇ ਆ।
ਹਾਂਜੀ।
ਬਿਲਕੁਲ। ਜਿਵੇਂ ਤੁਹਾਡਾ ਪਿੰਡ ਵੀ ਹੈ, ਇੱਕ ਤਰ੍ਹਾਂ ਕੋਠੇ ਹੀ ਹੈ ਮੈਨੂੰ ਲੱਗਦਾ ਉਹ।
ਅਸੀਂ ਪਿੰਡ ਦਾ ਪਾਰਟ, ਹਾਂਜੀ, ਸਾਡੇ ਪਿੰਡ ਦੇ ਕਾਫੀ ਕੋਠੇ ਹੈਗੇ ਆ।
ਹਾਂ।
ਜਿਹੜੇ ਮੇਨ ਜਿਹੜੇ ਹੈਗੇ ਆ, ਉਹ ਚਾਰ ਤਾਂ ਕੋਠੇ ਚੰਦ ਸਿੰਘ, ਕੋਠੇ ਰਣ ਸਿੰਘ ਜਿੱਥੇ ਅਸੀਂ ਰਹਿੰਦੇ ਆ, ਇੱਕ ਨਾਲ ਕੋਠੇ ਕੇਸਰ ਸਿੰਘ ਵਾਲੇ, ਫਿਰ ਕੋਠੇ ਸੁਰਗਾਪੁਰੀ, ਉਹਦੀ ਪੰਚਾਇਤ ਵੀ ਹੁਣ ਵੱਖਰੀ ਹੈ, ਬਹੁਤ ਵੱਡਾ ਪਿੰਡ ਹੋਣ ਕਰਕੇ।
ਹਾਂ। ਤੇ ਲਾਈਫ ਜਿਹੜੀ ਜਿਵੇਂ ਹੁਣ ਕੋਠਿਆਂ 'ਚ ਰਹਿਣ ਵਾਲਾ ਮਾਹੌਲ ਆ ਹਨਾ, ਤੇ ਉਹ ਬਾਕੀ ਪਿੰਡ ਨਾਲੋਂ ਟੁੱਟਿਆ ਜਿਹਾ ਮਹਿਸੂਸ ਨਹੀਂ ਕਰਦੇ?
ਨਹੀਂ, ਨਹੀਂ, ਨਹੀਂ ਬਾਈ ਜੀ, ਅਸੀਂ ਜਿਹੜਾ ਹੈਗਾ ਨਾ, ਸਾਡਾ ਕਨੈਕਸ਼ਨ ਸਾਰਾ ਪਿੰਡ ਹੀ ਆ, ਸਾਰਾ ਪਿੰਡ ਨੂੰ ਹੀ ਜਾਣਦੇ ਆ। ਜਦੋਂ ਅਸੀਂ ਕੋਈ ਵੀ ਚੀਜ਼, ਕਿਉਂਕਿ ਸਾਡੇ ਉੱਥੇ ਹਾਂ, ਤਾਂ ਸਾਰਾ ਕਨੈਕਸ਼ਨ ਪਿੰਡ ਨਾਲ ਹੀ ਹੁੰਦਾ।
ਦੁੱਖ ਸੁੱਖ ਕੋਈ।
ਮੰਨ ਲਓ ਕੋਈ ਦਿਨ ਹੀ ਐਸਾ ਹੋਣਾ ਜਿਹੜਾ ਕੋਈ ਪਰਿਵਾਰ ਦਾ ਪਿੰਡ ਨੂੰ ਨਹੀਂ ਜਾਂਦਾ ਸੀ। ਤਾਂ ਨਹੀਂ ਤਾਂ ਤਕਰੀਬਨ ਹੀ ਉਦੋਂ ਜਿਹੜੇ ਸੀਗੇ ਹਰੇਕ ਘਰ ਫਿਰ ਜਿਵੇਂ ਜਿਵੇਂ ਟਾਈਮ ਦੇ ਨਾਲ, ਪਹਿਲਾਂ ਸਾਈਕਲਾਂ ਤੇ ਜਾਂਦੇ।
ਜਦੋਂ ਦੁੱਧ ਪਾਉਣ ਜਾਣਾ ਤਾਂ ਪਿੰਡ ਹੀ ਪਾਉਣਾ ਪੈਣਾ।
ਹਾਂ, ਹੁਣ ਤਾਂ ਡੇਅਰੀਆਂ ਉੱਥੇ ਆ ਗਈਆਂ ਸਾਡੇ, ਆਪਣੇ ਪਿੰਡਾਂ ਦੇ ਕੋਠਿਆਂ 'ਚ ਵੀ ਆ ਗਈਆਂ ਡੇਅਰੀਆਂ। ਤਾਂ ਉਦੋਂ ਪਿੰਡ ਇਹ ਹੁੰਦਾ ਸੀ ਕਿ ਹਰ ਕੋਈ ਰਿਸ਼ਤੇਦਾਰ ਆ ਗਿਆ ਤਾਂ ਵੀ ਕੋਈ ਪਿੰਡੋਂ ਲੈਣ ਚੱਲਿਆ ਜਾਂ ਕਿਸੇ ਦੇ ਨਾਲ ਚੜ੍ਹ ਕੇ ਆ ਜਾਂਦਾ ਸੀ।
ਪਰ ਇੱਕ ਗੱਲ ਹੋਰ ਆ ਜੀ। ਜੇ ਕੋਈ ਰਿਸ਼ਤੇਦਾਰ ਆ ਗਿਆ ਤੇ ਜਾੜ ਕਰਾਰੀ ਕਰਾਉਣ ਲਈ ਤਾਂ ਫਿਰ ਵੱਡੇ ਪਿੰਡ ਹੀ ਜਾਣਾ ਪੈਂਦਾ ਹੋਣਾ।
ਵੱਡੇ ਪਿੰਡ ਵੀ ਜਾਣਾ ਪੈਂਦਾ ਸੀ ਤੇ ਪਰ ਕਈ ਵਾਰੀ ਉਦੋਂ ਘਰ ਦੀ ਦਾਰੂ ਆਮ ਹੀ ਆਂਢੀ ਗੁਆਂਢੀ ਤੋਂ ਕਿਸੇ ਤੋਂ।
ਹਾਂ, ਖੇਤਾਂ 'ਚ, ਯਾਰ ਬਾਈ, ਕੋਠਿਆਂ 'ਚ ਇਹ ਚੀਜ਼ ਦੀ, ਹਨਾ?
ਕਿ ਬਾਈ ਜੀ ਐਂ ਕਰੋ, ਆਪਣੇ ਰਿਸ਼ਤੇਦਾਰ ਆ ਗਏ, ਕੇਰਾਂ ਦਿਓ ਦੋ ਬੋਤਲਾਂ। ਤੇ ਉਦੋਂ ਇਹ ਹੁੰਦਾ ਸੀ ਕਿਸੇ ਦੇ ਫੁੱਫੜ ਆ ਗਿਆ, ਕਿਸੇ ਦੇ ਕੋਈ ਮਾਮਾ ਆ ਗਿਆ, ਕੋਈ ਹੋਰ ਰਿਸ਼ਤੇਦਾਰ, ਮਾਸੜ, ਕੋਈ ਹੋਰ, ਜਿੰਨੀਆਂ ਵੀ ਰਿਸ਼ਤੇਦਾਰੀਆਂ ਆਪਣੀਆਂ ਹੁੰਦੀਆਂ, ਕੋਈ ਦੂਰ ਨੇੜੇ, ਉਦੋਂ ਕਿਹੜਾ ਦੱਸ ਕੇ ਕੋਈ ਆਉਂਦਾ ਸੀ, ਉਦੋਂ ਤਾਂ ਡੋਰ ਹੀ ਖੜਕਦੀ ਸੀ ਸਿੱਧੀ।
ਬਿਲਕੁਲ, ਫਾਰਮੈਲਟੀਆਂ ਨਹੀਂ ਸੀ।
ਵੀ ਆ ਗਿਆ ਹਨਾ। ਸੋ ਇਹ ਚੀਜ਼ਾਂ ਸੀ। ਔਰ ਨਹਿਰਾਂ ਦੀ ਗੱਲ ਤੇ ਮੈਂ ਵਾਪਸ ਆਉਣਾ ਹੈ ਕਿ ਨਹਿਰਾਂ ਦੇ ਵਿੱਚ ਤਾਂ ਬਾਈ ਜੀ ਉਹ ਸੀ ਕਿ ਗਰਮੀ ਦੇ ਦਿਨਾਂ 'ਚ ਅਸੀਂ ਆਪ ਖੁਦ, ਮੈਂ ਵੀ, ਜਿਹੜੀ ਰਾਜਸਥਾਨ ਫੀਡਰ ਹੈ, ਅਸੀਂ ਉਹਦੇ ਵਿੱਚ ਨਹਾਉਂਦੇ ਰਹੇ ਹਾਂ।
ਇੰਨੀ ਡੂੰਘੀ 'ਚ?
ਛਾਲਾਂ ਪੁਲ ਤੋਂ ਹੁਣ ਡਰ ਲੱਗਦਾ। ਤੇ ਸਰਹੰਦ ਫੀਡਰ 'ਚ ਤਾਂ ਜਦੋਂ ਅਸੀਂ ਮਾੜੇ ਜਿਹੇ ਨੌਵੀਂ ਕੁ 'ਚ ਹੋਏ ਆ, ਅੱਠਵੀਂ ਨੌਵੀਂ 'ਚ, ਉਦੋਂ ਹੌਲੀ ਹੌਲੀ ਪਹਿਲਾਂ ਪਿੰਡ ਦਾ ਸਰੋਵਰ ਜਿਹੜਾ ਤਲਾਬ ਕਹਿ ਦਿੰਦੇ ਸੀ ਉਹਦਾ ਸਰੋਵਰ, ਉਹਦੇ ਵਿੱਚ ਅਸੀਂ ਤਰਨਾ ਸਾਰੇ ਤਕਰੀਬਨ ਜਿਹੜੇ ਉਸ ਟਾਈਮ ਦੇ ਮੁੰਡੇ ਸੀ ਤਕਰੀਬਨ ਹੀ ਸਾਰੇ ਸਵਿਮਿੰਗ ਸਿੱਖ ਲਈ ਸੀ।
ਸਵਿਮਿੰਗ ਸਿੱਖ ਲਈ ਜਾਣੀ।
ਫਿਰ ਉਦੋਂ ਜਦੋਂ ਮਾੜਾ ਜਿਹਾ ਉਡਾਰ ਹੋ ਜਾਂਦਾ ਸੀ, ਫਿਰ ਅਸੀਂ ਉਦੋਂ ਨਹਿਰਾਂ ਦੇ ਵਿੱਚ, ਤੇ ਫਿਰ ਸਾਡੇ ਖੇਤ ਵੀ ਉੱਥੇ ਨਹਿਰਾਂ ਦੇ ਨਾਲ ਲੱਗਣ ਕਰਕੇ ਤੇ ਕਈ ਵਾਰੀ ਉਹ ਜਿਹਾ ਮਾਹੌਲ ਸੀਗਾ, ਮਤਲਬ ਵੀ ਨਹਿਰਾਂ ਦੇ ਵਿੱਚ ਹੁਣ ਡਰ ਲੱਗਦਾ ਵੀ ਕਿਹੜਾ ਕੰਮ ਕਰਦੇ ਸੀ ਪੁੱਠਾ ਇਹ। ਕਈ ਵਾਰੀ ਜਿਹੜਾ ਪੁਲ ਆ ਉਹਦੇ ਦੂਜੇ ਪੁੱਠਲੇ ਪਾਸੇ ਵੀ ਅਸੀਂ ਛਾਲਾਂ ਮਾਰ ਦੇਣੀਆਂ।
ਥੱਲੇ ਦੀ ਲੰਘਣਾ।
ਥੱਲੇ ਲੰਘਣੋਂ। ਪਰ ਹੁਣ ਜਦੋਂ ਨਹਿਰਾਂ ਸੁੱਕ ਜਾਂਦੀਆਂ ਜਾਂ ਕੁਛ ਦੇਖਦੇ ਆ, ਕਈ ਵਾਰੀ ਦਰਖਤ ਪੂਰੇ ਦੇ ਪੂਰੇ ਜਿਵੇਂ ਟਾਹਲੀ, ਕੋਈ ਹੋਰ ਦਰਖਤ ਜਿਹੜੇ ਉਹ ਫਸੇ ਹੁੰਦੇ ਆ।
ਸੋਚ ਕੇ ਦੇਖੋ ਨਾ ਵੀ ਕੋਈ ਅਣਹੋਣੀ ਵੀ ਵਾਪਰ ਸਕਦੀ।
ਹਾਂ, ਪਰ ਉਦੋਂ ਕਈ ਵਾਰੀ ਵਿੱਚ ਲਾਸ਼ਾਂ ਵੀ ਬਾਈ ਅਸੀਂ ਦੇਖੀਆਂ ਬਹੁਤ ਵਾਰੀ, ਤੇ ਪਸ਼ੂ ਜਾਣੀ ਕਿ ਕੋਈ ਗਾਂ ਆ ਗਈ, ਕੋਈ ਹੋਰ ਆ ਗਿਆ ਪਿੱਛੋਂ, ਰੋਜ਼ ਸਾਡੇ ਜਿਹਨੂੰ ਨੀਲੀ ਗਾਂ ਕਹਿ ਦਿੰਦੇ ਆਪਾਂ, ਉਹ ਬੜੇ ਸੀ, ਉਹ ਡਿੱਗ ਪੈਣੇ। ਤਾਂ ਆਮ ਹੀ ਪਿੰਡ ਦੇ ਲੋਕ ਉਦੋਂ ਇਕੱਠੇ ਹੋ ਕੇ ਜਿਹਨੂੰ ਪਤਾ ਲੱਗ ਗਿਆ ਤਾਂ ਮੌਕੇ ਤੇ ਪਹੁੰਚ ਜਾ ਕੇ ਜਿਹੜੀ ਵੀ ਚੀਜ਼, ਕਈ ਵਾਰੀ ਕੋਈ ਤੁਸੀਂ ਮੱਝਾਂ ਚਰਨ ਲਈ ਛੱਡੀਆਂ ਜਾਂ ਕੋਈ ਚੀਜ਼ ਹੋਰ ਆ, ਏਦਾਂ ਵੀ ਹਾਦਸੇ।
ਮਤਲਬ ਪਿੰਡਾਂ ਦਾ ਮਾਹੌਲ ਦੇਖ ਲਓ ਨਾ, ਕੀ ਹੁੰਦਾ ਸੀ ਕਿ ਕਿਸੇ ਦੇ ਸੱਟ ਫੇਟ ਵੱਜ ਗਈ, ਹੱਡ ਟੁੱਟ ਗਿਆ, ਕੋਈ ਲੱਤ ਬਾਂਹ ਟੁੱਟ ਗਈ, ਤੇ ਆਪਣੇ ਤਾਂ ਪਿੰਡਾਂ ਦੇ ਵਿੱਚ ਇਹ ਹੁੰਦਾ ਸੀ ਵੀ ਹੱਡੀਆਂ ਵਾਲੇ ਡਾਕਟਰਾਂ ਤੋਂ ਕੋਈ ਜਾਂਦਾ ਹੀ ਨਹੀਂ ਸੀ ਹੁੰਦਾ ਯਾਰ।
ਉਦੋਂ ਬਾਈ ਪਿੰਡਾਂ ਦੇ ਵਿੱਚ ਨਾ, ਜਿੱਦਾਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵੀ ਮੇਰੇ ਨਾਨਾ ਜੀ ਮੁਖਤਿਆਰ ਸਿੰਘ ਕਿੰਗਰਾ, ਗਿੱਦੜਬਾਹਾ ਮੇਰੇ ਨਾਨਕੇ ਆ। ਤੇ ਉੱਥੇ ਉਹਦੇ ਕੋਲੇ ਮੇਲਾ ਲੱਗਾ ਹੁੰਦਾ ਸੀ ਏਦਾਂ ਵੀ ਪਿੰਡਾਂ ਦੇ ਜੇ ਕਿਸੇ, ਜਿਵੇਂ ਕਿਸੇ ਨੂੰ ਮੋਚ ਆ ਗਈ, ਕਿਸੇ ਨੂੰ ਗਿੱਟਾ ਉਤਰ ਗਿਆ, ਕਿਸੇ ਦੀ ਕੂਹਣੀ, ਕਿਸੇ ਦੀ ਫਿੰਗਰ, ਉਂਗਲ ਜਿਹਨੂੰ ਅੰਗੂਠਾ ਜਾਂ ਕੋਈ ਵੀ ਉਹਦਾ ਹੈਗਾ ਆਪਣਾ, ਉਹਦੇ ਕੋਲ ਏਦਾਂ ਦਾ ਸੀਗਾ ਸਿਸਟਮ ਕਿ ਹਰ ਪਿੰਡ 'ਚ ਹੀ ਆ। ਮੈਂ ਤਾਂ ਉਹ ਅੱਖੀਂ ਹਾਂ ਹਾਂ।
ਕੋਈ ਨਾ ਕੋਈ ਸਿਆਣਾ ਜਿਹਨੂੰ ਕਹਿੰਦੇ ਆ।
ਤੇ ਜਾਂ ਜਿਹੜੇ ਪੁਰਾਣੇ ਭਲਵਾਨ ਹੁੰਦੇ ਸੀ ਆਪਣੇ, ਜਾਂ ਕਬੱਡੀ ਪਲੇਅਰ ਲਾ ਲਓ ਤੁਸੀਂ ਜਿਵੇਂ ਹੁਣ, ਉਹ ਸਾਰੇ ਤਕਰੀਬਨ ਇਹ ਕੰਮਾਂ ਨੂੰ ਉਦੋਂ ਸਮਝਦੇ ਸੀ, ਕਿਉਂਕਿ ਕਿਸੇ ਗਰਾਊਂਡ 'ਚ ਖੇਡਦੇ ਤੇ ਕਿਸੇ ਦੇ ਕੋਈ ਨਾ ਨਾ, ਉਦੋਂ ਐਂਬੂਲੈਂਸ ਸਭ ਤੋਂ ਮੁੱਢਲੀ ਜਿਹੜੀ ਸੀਗੀ ਸਹਾਇਤਾ, ਉਹਦੇ ਜਿਹੜੇ ਨੇੜਲੇ ਸਰਕਲ ਵਾਲੇ ਹੁੰਦੇ।
ਐਂਬੂਲੈਂਸ ਤਾਂ ਆਉਣੀ ਨਹੀਂ। ਕੋਈ ਸਿਆਣਾ ਹੁੰਦਾ ਸੀ। ਸਾਡੇ ਅਹਿਮਦਪੁਰੇ ਦੇ ਨਾਲ ਨਾ ਰਾਮਗੜ੍ਹ ਪਿੰਡ ਪੈਂਦਾ। ਜੀ। ਅਹਿਮਦਪੁਰਾ ਅਸੀਂ ਪਹਿਲਾਂ ਫਿਰੋਜ਼ਪੁਰ 'ਚ, ਫਿਰ ਫਰੀਦਕੋਟ ਤੇ ਹੁਣ ਮੋਗਾ ਜ਼ਿਲ੍ਹੇ 'ਚ ਆ। ਜੀ। ਤੇ ਜਿਹੜਾ ਨਾਲ ਦਾ ਪਿੰਡ ਆ ਰਾਮਗੜ੍ਹ, ਟੱਲੇਵਾਲ ਰਾਮਗੜ੍ਹ ਉਹਨੂੰ ਕਹਿੰਦੇ ਆ, ਉਹ ਪੈਂਦਾ ਬਰਨਾਲੇ 'ਚ। ਜੀ। ਹੁਣ ਪਹਿਲਾਂ ਸੰਗਰੂਰ ਸੀ। ਉੱਥੇ ਬਾਬਾ ਹੁੰਦਾ ਸੀ ਨਾਜਰ। ਜੀ। ਉਹਦੇ ਕੋਲ ਵੀ ਦੂਰੋਂ ਦੂਰੋਂ ਲੋਕ ਆਉਂਦੇ ਸੀ, ਹਨਾ। ਮੈਂ ਤੁਹਾਡੇ ਵਾਲੀ ਗੱਲ ਸੁਣੀ ਵੀ ਨਾਨੇ ਵਾਂਗੂ ਉਹ ਵੀ ਉੱਧਰੋਂ ਆਉਂਦੇ ਸੀ।
ਇਹ ਬਿਲਕੁਲ ਦੂਰ ਦੂਰ ਤੱਕ ਮੈਂ ਦੇਖਿਆ ਉਦੋਂ ਗਿੱਦੜਬਾਹਾ ਦੇ ਆਸੇ-ਪਾਸੇ ਪਿੰਡਾਂ ਤੋਂ ਦੌਲਾ, ਪਿਉਰੀ, ਜੰਗੀ ਰਾਣਾ, ਥਰਾਜ ਵਾਲਾ, ਸਿੱਖ ਵਾਲਾ, ਲਾਲ ਬਾਈ, ਇਹਨਾਂ ਪਿੰਡਾਂ ਜਿਹੜੇ ਨੇੜੇ ਭਾਰੂ, ਕੋਟ ਭਾਈ, ਹੁਸਨਰ, ਜਿੰਨੇ ਕੁ ਪਿੰਡਾਂ ਦੇ ਮੈਨੂੰ ਨਾਂ ਹੁਣ ਮੌਕੇ ਤੇ ਆ ਗਏ ਦਿੱਤੇ, ਕੋਈ ਰਹਿ ਵੀ ਗਏ ਹੋਣੇ ਆ ਜਾਂ ਕੁਛ ਏਦਾਂ ਦੇ ਸੀ। ਇਹ ਪਿੰਡਾਂ ਦੇ ਵਿੱਚੋਂ ਆਮ ਹੀ ਕਿ ਕਿਸੇ ਨੂੰ ਕੋਈ ਵੀ ਏਦਾਂ ਹੋਣੀ ਤੇ ਮੰਡੀ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਣਾ ਗਿੱਦੜਬਾਹਾ ਦੇ ਵਿੱਚ ਵੀ, ਤਾਂ ਪਸ਼ੂਆਂ ਦਾ ਵੀ। ਅੱਛਾ। ਇਕੱਲੇ ਬੰਦਿਆਂ ਦਾ ਨਹੀਂ ਸੀ ਜਾਂ ਏਦਾਂ ਨਹੀਂ ਸੀ, ਲੇਡੀਜ਼ ਦਾ ਕੋਈ ਸੀ, ਉਹ ਸੀ ਪਸ਼ੂ ਦੀ। ਹੁਣ ਉੱਥੇ ਜਿਹੜੇ ਆਪਣੇ ਗਾਵਾਂ ਜੀ ਢੱਟੇ, ਕਿਉਂਕਿ ਉੱਥੇ ਜਿਹੜੀਆਂ ਮਾਲ ਗੋਦਾਮ ਸੀਗੇ ਭਰੇ ਰਹਿੰਦੇ ਸੀਗੇ ਉਹ, ਤਾਂ ਸ਼ਹਿਰਾਂ ਦੇ ਵਿੱਚ ਯੂਨੀਅਨਾਂ ਸੀ, ਟਰੱਕ ਯੂਨੀਅਨ, ਟਰੈਕਟਰ ਯੂਨੀਅਨ, ਕੁਛ ਵੀ ਹੋ ਗਿਆ, ਤਾਂ ਉਹ ਆਮ ਹੀ ਮੈਂ ਵੇਖਿਆ ਕਿ ਰਾਤ ਨੂੰ ਕਈ ਵਾਰੀ ਆ ਜਾਣਾ ਜੀ, ਵੀ ਅਸੀਂ ਨਾਨਕੇ ਕਦੇ ਗਏ ਆ ਤਾਂ ਉਦੋਂ ਉਹਨਾਂ ਨੇ ਪੁੱਛਣਾ ਵੀ ਮੁਖਤਿਆਰ ਸਿੰਘ ਘਰੇ ਆ, ਤਾਂ ਏਦਾਂ ਕਰਕੇ ਤੇ ਲੈ ਜਾਣਾ।
ਕੋਈ ਟਰੱਕ ਵੱਜ ਗਿਆ, ਕੋਈ ਟਰੈਕਟਰ ਵੱਜ
ਤੇ ਪਰ ਨਾਨੇ ਨੇ ਕਹਿਣਾ ਵੀ ਜੇ ਤਾਂ ਤੁਸੀਂ ਪੱਠੇ ਪਾਓਗੇ ਪਸ਼ੂ ਨੂੰ ਓਨੇ ਦਿਨ ਤਾਂ ਮੈਂ ਫਿਰ ਬੰਨ੍ਹ ਦਿੰਦਾ ਜਿਹੜੀ ਲੱਤ ਬਾਂਹ ਟੁੱਟੀ ਜਾਂ ਕੁਛ ਵੀ ਪਸ਼ੂ ਨੂੰ, ਤਾਂ ਨਹੀਂ ਤਾਂ ਫਿਰ ਤੈਨੂੰ ਮੈਂ ਨਹੀਂ ਜਾਣਾ।
ਫੇਰ ਠੀਕ, ਯਾਨੀ ਕਿ ਵਾਅਦਾ ਲੈਂਦੇ।
ਪਹਿਲਾਂ ਬੰਦਿਸ਼ ਉਹ ਕਰ ਲੈਂਦੇ ਸੀ, ਉਹਨਾਂ ਨਾਲ ਪ੍ਰੋਮਿਸ ਕਰ ਲੈਂਦੇ ਸੀ, ਅੱਛਾ, ਕਿ ਤੈਨੂੰ ਇੰਨੇ ਦਿਨ ਇਹਦਾ ਸੇਵਾ ਕਰਨੀ ਪੈਣੀ ਹੈ। ਤਾਂ ਉਹ ਫਿਰ ਉਦੋਂ ਬੰਦੇ ਜਿਹੜੇ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਹਾਂ ਠੀਕ ਹੈ। ਤਾਂ ਫਿਰ ਉਹ ਮੈਂ ਦੇਖਿਆ ਵੀ ਪਸ਼ੂਆਂ ਦੇ ਫੱਟੀਆਂ ਉਹਨੇ ਕਿਹੜਾ ਲਿਆ ਕੇ ਆ, ਲੱਤ ਨਾ ਬੰਨ੍ਹ ਰਹੀ, ਲੱਤ ਟੁੱਟੀ ਆ ਜਾਂ ਕੀ ਹੋਇਆ। ਪਰ ਇੰਨਾ ਸੀਗਾ ਉਦੋਂ ਜ਼ਖਮ ਵੀ ਏਦਾਂ ਭਰ ਜਾਂਦੇ ਸੀਗੇ, ਮਤਲਬ ਖੁਰਾਕਾਂ ਦਾ ਲਾ ਲਓ ਜਾਂ ਜਾਂ ਕੋਈ ਸੇਵਾ ਭਾਵਨਾ ਲਾ ਲਓ ਜਾਂ ਕਿਵੇਂ ਵੀ ਸੀ, ਪਤਾ ਨਹੀਂ।
ਬਿਲਕੁਲ। ਗਿੱਲ ਸਾਹਿਬ, ਜਿਹੜਾ ਤੁਹਾਡਾ ਜਿਵੇਂ ਪਿੰਡ ਆ ਨਾ, ਆਪਾਂ ਕੋਠਿਆਂ ਦੀ ਗੱਲ ਕੀਤੀ ਆ, ਪਿੰਡ ਤੋਂ ਕੋਠੇ ਕਿੰਨੀ ਕੁ ਦੂਰ ਸੀ?
ਪਿੰਡ ਤੋਂ ਕੋਠੇ, ਜੇ ਬੱਸ ਸਟੈਂਡ ਤੋਂ ਅਸੀਂ ਮੇਨ ਬਠਿੰਡਾ ਰੋਡ ਮੁਕਤਸਰ ਤੋਂ ਵੇਖਾਂ ਤਾਂ ਮੈਂ 5 ਕਿਲੋਮੀਟਰ ਅਸੀਂ ਬੈਠੇ ਦੂਰ।
ਤੇ ਫਿਰ ਪੜ੍ਹਨ ਵਗੈਰਾ ਦਾ ਕੀ ਹਿਸਾਬ ਕਿਤਾਬ ਬਣਿਆ?
ਸਾਰੇ ਸਾਈਕਲਾਂ ਤੇ ਬਾਈ ਜੀ।
ਯਾਰ, ਇਹ ਵੀ ਵੱਡੀ ਤਪੱਸਿਆ ਸੀ।
ਸਾਡੇ ਉਦੋਂ ਮੈਨੂੰ ਲੱਗਦਾ ਸੀ 20 ਕੁ ਜਾਣੇ ਹੁੰਦੇ ਹੋਵਾਂਗੇ, 18-20, ਕਿਤੇ ਕੋਈ ਘੱਟ ਜਾਂਦਾ ਸੀ, ਕਿਤੇ ਹੋਰ ਮੁੰਡੇ ਪੰਜਵੀਂ ਤੋਂ ਛੇਵੀਂ ਚ ਆ ਜਾਂਦੇ ਸੀ। ਹਰੇਕ ਢਾਣੀਆਂ ਦੇ ਵਿੱਚੋਂ ਜਾਣੀ ਕਿ ਜਿੰਨਾ ਇਹ ਘਰਾਂ ਦੇ ਮੁਤਾਬਕ ਓਨੇ ਕੁ ਮੁੰਡੇ ਹੋ ਜਾਂਦੇ ਸੀ ਤੇ ਸਾਰੇ ਅਸੀਂ 10ਵੀਂ 11ਵੀਂ ਤੱਕ, ਪਿੰਡ ਵੱਡਾ ਹੋ ਕੇ ਸਾਡੇ ਪਲੱਸ 2 ਤੱਕ ਸੀ ਸਕੂਲ ਉਦੋਂ। ਮੈਨੂੰ ਲੱਗਦਾ ਇਹ ਗੱਲ ਹੋਣੀ।
ਰੌਣਕ ਮੇਲਾ ਪੂਰਾ ਹੋ ਜਾਂਦਾ ਹੋਣਾ ਪਿੰਡ ਵੱਡੇ ਦਾ।
ਹਾਂਜੀ ਹਾਂਜੀ, ਇਹ ਬਣ ਗਏ ਸੀ ਬਾਈ ਜੀ ਉੱਥੇ ਸਾਡੇ 90-92 ਦੇ ਵਿੱਚ ਪਲੱਸ 2 ਦਾ ਸਕੂਲ ਸਾਡੇ ਬਣ ਗਿਆ ਸੀ। ਨੇੜੇ ਨੇੜੇ ਪਿੰਡਾਂ 'ਚ ਮੈਂ ਦੇਖਿਆ ਦੂਰੋਂ ਦੂਰੋਂ 15 ਕੁ ਪਿੰਡਾਂ ਤੋਂ, 15 ਤੋਂ ਵੀ ਜ਼ਿਆਦਾ ਹੋ ਸਕਦੇ ਪਿੰਡ, ਕਿ ਮੱਲਣ, ਗੁੜੀ ਸੰਗਰ,
ਯਾਨੀ ਕਿ ਸਾਰੇ ਪਿੰਡਾਂ ਦੇ ਵਿੱਚੋਂ ਤੁਹਾਡੇ ਪਿੰਡ ਆਉਂਦੇ ਸੀ।
ਰਾਮਿਆਣਾ, ਮੱਲਣ, ਗੁੜੀ ਸੰਗਰ ਤੇ ਦੂਰ ਦੂਰ ਦੇ ਇੱਧਰ ਛੱਤਿਆਣਾ, ਕੋਟ ਭਾਈ ਦੇ ਮੁੰਡੇ ਬਹੁਤ ਸੀ, ਗਿਲਜੇ ਵਾਲਾ, ਲੁੰਡੇ ਵਾਲਾ, ਤਾਂ ਸੋਥਾ ਤੇ ਭੁੱਲਰ, ਬਰਕੰਦੀ, ਖਿੜਕੀਆਂ ਵਾਲਾ, ਭੁੱਟੀ ਵਾਲਾ ਤੇ ਕੁਝ ਰਹਿ ਗਏ ਤੇ ਕੌਣੀ, ਇਹ ਤਾਂ ਮੇਨ ਪਿੰਡ ਸੀ ਨਾ, ਨਾਲ ਨਾਲ ਲੱਗਦੇ ਹੋਏ, ਲੁਹਾਰਾ, ਭਲਾਈਆਣਾ।
ਕਿਆ ਬਾਤ ਆ। ਖੇਡਾਂ ਖੂਡਾਂ ਵਾਲਾ ਜਿਹੜਾ ਉਹਨਾਂ ਮਾਹੌਲ ਸੀ, ਯਾਦ ਬਹੁਤ ਆਉਂਦਾ ਹੋਣਾ ਨਾ।
ਸਾਰੇ ਪਿੰਡਾਂ 'ਚ ਬਾਈ ਇਹ ਮੈਨੂੰ ਸਾਡੇ ਪਤਾ ਕਿ ਇੱਕ ਵਾਰੀ ਆਲ ਇੰਡੀਆ ਵਾਲੀਬਾਲ ਟੂਰਨਾਮੈਂਟ ਹੋਇਆ ਸੀ ਡੇ ਨਾਈਟ।
ਸ਼ੂਟਿੰਗ ਸਮੈਸ਼ਿੰਗ?
ਸ਼ੂਟਿੰਗ ਦਾ।
ਅੱਛਾ।
ਤੇ ਬਈ ਰੌਣਕ ਦੇਖਣ ਵਾਲੀ ਸੀ, ਪੂਰੇ ਦੁਨੀਆ ਆਪਣੇ ਇੰਡੀਆ ਦੇ ਵਿੱਚੋਂ ਆਏ ਸੀ, ਗਾਜ਼ੀਆਬਾਦ, ਦੇਹਰਾਦੂਨ, ਦਿੱਲੀ, ਹੋਰ ਪਤਾ ਨਹੀਂ ਕਿਹੜੇ ਕਿਹੜੇ, ਜਿਹੜੇ ਕਿ ਮੈਨੂੰ ਹੁਣ ਨਾਂ ਨਹੀਂ ਚੇਤੇ। ਤਾਂ ਅਸੀਂ ਉਹ ਦੇਖਿਆ ਟੂਰਨਾਮੈਂਟ ਕਿ all India tournament.
Night?
Day night.
ਅੱਛਾ।
ਤਾਂ ਕਿਆ ਬਾਤ ਸੀਗੀ ਕਿ ਦੇਖਣ ਵਾਲਾ ਸੀ। ਕ੍ਰਿਕਟ ਦੇ ਸਾਡੇ ਬੜੇ ਟੂਰਨਾਮੈਂਟ ਹੁੰਦੇ ਸੀ, ਬਾਸਕਟਬਾਲ, ਵਾਲੀਬਾਲ, ਰੱਸਾਕਸ਼ੀ, ਟੀਮਾਂ ਕਬੱਡੀ ਦੇ ਸਾਡੇ ਪਿੰਡ ਦੀਆਂ ਅੱਜ ਵੀ ਬਹੁਤ ਵਧੀਆ ਖੇਡ ਰਹੇ ਪਲੇਅਰ ਸਾਡੇ ਪਿੰਡ ਦੇ ਮੁੰਡੇ। ਸੰਦੀਪ।
ਤੁਹਾਨੂੰ ਪਤਾ ਕਿ ਸ਼ੂਟਿੰਗ ਦੀ ਹਿੰਮਤਪੁਰੇ ਦੀ ਵੀ ਝੰਡੀ ਰਹੀ ਹੈ ਯਾਰ ਸਾਡੇ ਦੀ।
ਹਾਂ।
ਸਾਡੇ ਬੰਟੀ ਵਰਗੇ, ਗੋਗੇ ਵਰਗੇ ਨਾ, ਭਾਨਾ ਤੇ ਜਿਹੜੇ ਪੁਰਾਣੇ ਸੀਗੇ ਉਹਨਾਂ ਤੋਂ ਜਾਣੀ ਕਿ ਪਹਿਲਾਂ ਵਾਲਾ ਪੂਰ ਸੀ, ਉਹਨਾਂ ਦੀ ਵੀ ਚੜ੍ਹਾਈ ਰਹੀ ਪੂਰੀ ਤੇ ਫਿਰ ਬਾਅਦ ਚ ਬੰਟੀ ਵਰਗਿਆਂ ਨੇ, ਬਚੀ ਵਰਗਿਆਂ ਨੇ, ਉਹਨਾਂ ਨੇ ਵੀ ਕਮਾਲ ਕੀਤੀ। ਮੈਨੂੰ ਪਤਾ ਕਿ ਉਹ ਤੁਹਾਡੇ ਸਾਰੇ ਇੱਧਰਲੇ ਪਾਸੇ ਗੇੜਾ ਕੱਢਦੇ ਰਹੇ ਆ।
ਬਾਈ ਜੀ, ਉਦੋਂ ਚੰਨਣ ਖੇੜੇ ਦੀ ਟੀਮ ਹੁੰਦੀ ਸੀਗੀ, ਮੈਂ ਆਪ ਦੇਖੀ ਆ, ਤੇ ਜੈਤੋ ਦੀ।
ਹਾਂ।
ਹੋਰ ਜਿਹੜੇ ਨੇੜੇ ਨੇੜੇ ਪਿੰਡਾਂ ਦੀ ਕਈ ਚੀਜ਼ਾਂ ਦੇ ਮੈਂ ਨਾਂ ਨਹੀਂ ਚੇਤੇ ਹੋਣੇ, ਇਹਨਾਂ ਦੇ ਪੂਰੇ ਏਰੀਏ ਦੇ ਵਿੱਚ ਉਦੋਂ ਝੰਡੀ ਹੁੰਦੀ ਸੀ ਵੀ ਉਹ ਫਲਾਣੇ ਪਿੰਡ ਵਾਲੇ ਆਏ ਆ। ਹੁਣ ਮੇਰੇ ਨਾਂ ਨਹੀਂ ਚੇਤੇ ਕਈ ਪਿੰਡਾਂ ਦੇ, ਕਾਫੀ ਟਾਈਮ ਹੋ ਗਿਆ।
ਦੇਖ ਲਾ ਨਾ, ਉਹ ਵੀ ਕਬੱਡੀ ਦੇ ਨਾਲ ਨਾਲ ਵਾਲੀਬਾਲ, ਸ਼ੂਟਿੰਗ ਦਾ ਵੀ ਪਿੰਡਾਂ 'ਚ ਕਿੰਨਾ
ਬਾਈ ਜੀ, ਵੇਖਣ ਵਾਲਿਆਂ ਦਾ ਰਸ਼ ਹੀ ਬਹੁਤ ਹੁੰਦਾ ਸੀ ਉਦੋਂ ਨੇੜੇ ਨੇੜੇ ਪਿੰਡਾਂ ਵਾਲੇ।
ਹਾਂ।
ਤੇ ਉਹ ਅੱਜ ਵੀ ਚੇਤੇ ਆਵੇਂ, ਨਹੀਂ ਭੁੱਲ ਸਕਦਾ ਚੇਤਿਆਂ 'ਚ।
ਗਿੱਲ ਸਾਹਿਬ, ਸਮੇਂ ਦੀ ਜਿਹੜੀ ਤੋਰ ਆ ਹਨਾ, ਉਹਨੇ ਕਿੰਨਾ ਕੁਝ ਬਦਲ ਕੇ ਰੱਖਤਾ। ਪਹਿਲਾਂ ਕੀ ਹੁੰਦਾ, ਜਿਵੇਂ ਆਪਾਂ ਪਿੰਡਾਂ ਦੇ ਜੰਮੇ ਵੇ ਆ, ਪਿੰਡਾਂ ਦੇ ਵਿੱਚ ਪਲੇ ਆ, ਪਿੰਡਾਂ 'ਚ ਹੀ ਵੱਡੇ ਹੋਏ ਆ ਹਨਾ।
ਜੀ।
ਤੇ ਵਿਆਹ ਹੁੰਦਾ ਸੀ, ਵਿਆਹ ਕਦੋਂ ਤੋਂ ਸ਼ੁਰੂ ਹੋ ਜਾਣਾ? ਪਹਿਲਾਂ ਤਾਂ ਕੜਾਹੀਆਂ, ਹਲਵਾਈ ਦਾ ਸਮਾਨ ਚੱਕ ਕੇ ਲਿਆਉਣ ਤੋਂ ਸ਼ੁਰੂ ਹੋ ਜਾਣਾ ਹਨਾ।
ਜੀ।
ਤੇ ਉਸੇ ਦਿਨ ਤੇ ਫਿਰ ਮੰਜੇ ਬਿਸਤਰੇ। ਯਾਰ, ਹੁਣ ਜਦੋਂ ਦੇਖਦੇ ਆ ਕਿ ਵਿਆਹ 4-4, 5-5 ਦਿਨ ਵਾਲਾ ਚੱਲਣ ਵਾਲਾ ਵਿਆਹ ਇੰਨਾ ਖਰਚੀਲਾ ਨਹੀਂ ਸੀ ਹੁੰਦਾ, ਪਰ ਹੁਣ ਵਿਆਹ 2 ਘੰਟੇ 'ਚ ਹੁੰਦਾ ਤੇ ਕਿੰਨਾ ਲੱਖਾਂ 'ਚ ਗੱਲ ਲੰਘ ਗਈ।
ਖੁਰਮੀ ਸਾਹਿਬ, ਖੁਰਮੀ ਸਾਹਿਬ, ਮੈਂ ਤੁਹਾਨੂੰ ਉਸ ਤੋਂ ਵੀ ਪਿੱਛੇ ਲੈ ਚੱਲਦਾ ਥੋੜ੍ਹਾ ਜਿਹਾ।
ਇਹ ਕਿਵੇਂ ਜਿਹਾ ਲੱਗਦਾ?
ਜਦੋਂ ਪਹਿਲਾਂ ਵਿਆਹ ਦੇ ਦਿਨ ਵੱਧ ਜਾਂਦੇ ਸੀ ਨਾ, ਤਾਂ 15-20 ਦਿਨ ਪਹਿਲਾਂ, ਕਈ ਵਾਰੀ ਮਹੀਨਾ ਮਹੀਨਾ ਵੀ ਹੋ ਜਾਂਦਾ ਸੀ, ਬੁੜੀਆਂ ਰਾਤ ਨੂੰ ਗੀਤ ਗਾਉਂਦੀਆਂ ਸੀ ਇਕੱਠੀਆਂ ਹੋ ਕੇ।
ਤਾਂ ਕੰਮ ਧੰਦਾ ਨਿਬੇੜ ਕੇ ਮੈਂ ਵੀ, ਮੇਰੇ ਸੁਪਨੇ ਜਿਹੇ ਵਾਂਗੂ ਯਾਦ ਹੈ ਕਈ ਵਿਆਹਾਂ ਦੇ ਏਦਾਂ ਜਿਹੜਾ ਉੱਥੇ ਵਿਆਹ ਹੋਣ ਤੋਂ ਪਹਿਲਾਂ ਹੀ।
ਹਾਂ।
ਤੇ ਮੈਂ ਕਈ ਮਾਤਾ ਵਰਗਿਆਂ ਨੇ ਜਾਣਾ, ਬੀਬੀ ਵਰਗੇ, ਬੀਬੀ ਕਹਿ ਦਿੰਦੇ ਅਸੀਂ, ਤਾਂ ਵੀ ਉੱਥੇ ਅਸੀਂ ਉਹ ਵਿਆਹ ਦੇ ਗੀਤਾਂ ਤੇ ਉਹਨਾਂ ਨੇ ਲੈ ਜਾਣਾ ਬੁੜੀਆਂ ਨੇ ਇਕੱਠੀਆਂ ਹੋ ਕੇ ਰਾਤ ਨੂੰ ਰੋਟੀ ਖਾਣ ਤੋਂ ਬਾਅਦ।
ਅੱਛਾ।
ਕੋਈ ਡਰ ਡੁੱਕਰ ਨਹੀਂ ਸੀ ਏਦਾਂ, ਕੋਈ ਕੁਛ ਨਹੀਂ ਸੀ।
ਕੀ ਮਾਹੌਲ ਸੀ।
ਤੇ ਅਸੀਂ ਨਿੱਕੇ ਨਿੱਕੇ ਨਿਆਣੇ ਉਦੋਂ ਬਹੁਤ ਇਕੱਠੇ ਹੋ ਜਾਂਦੇ ਸੀ ਪਹਿਲਾਂ ਹੀ। ਤਾਂ ਉਹ ਵੀ ਮਾਹੌਲ ਦੇਖਿਆ। ਉਸ ਤੋਂ ਬਾਅਦ ਫਿਰ ਇਹ ਥੋੜ੍ਹਾ ਥੋੜ੍ਹਾ ਆ ਗਿਆ ਜਦੋਂ, ਉਦੋਂ ਫਿਰ ਵਿਆਹ ਦੇ ਸਪੀਕਰ ਲੱਗਦੇ ਹੁੰਦੇ ਸੀਗੇ। ਤੇ ਸਪੀਕਰ ਵਾਲਾ ਆ ਜਾਣਾ, ਸੂਈ ਵਾਲਾ, ਉਹ ਤਵਿਆਂ ਵਾਲਾ।
ਸੂਈ ਵਾਲਾ।
ਤੇ ਫਿਰ ਮਾਹੌਲ ਚੇਂਜ ਹੁੰਦਾ ਹੁੰਦਾ ਜਿੱਦਾਂ ਇਹ ਸੀਗਾ ਕਿ ਉਦੋਂ ਜਿੱਦਾਂ ਤੁਸੀਂ ਦੱਸਿਆ ਕਿ ਕੜਾਹੀ ਪਹਿਲਾਂ ਹੀ ਚੜ੍ਹ ਜਾਣੀ ਤੇ ਪਿੰਡ ਦੇ ਮੁੰਡੇ ਹੀ ਤੁਹਾਡੇ ਸਾਰੇ ਹੀ ਕਰਦੇ ਹੁੰਦੇ ਸੀ ਉਦੋਂ, ਬੰਦੇ ਇਕੱਠੇ ਹੋ ਕੇ ਮੁੰਡਿਆਂ ਨੇ।
ਕਿੰਨੇ ਪਰੀਹੇ ਵੀ ਅੱਧੇ ਹਲਵਾਈ ਬਣ ਜਾਂਦੇ ਸੀ।
ਪਰੀਹੇ, ਉਹਨਾਂ ਨੂੰ ਪਤਾ ਹੁੰਦਾ ਸੀ ਕਿ ਹਲਵਾਈਆਂ ਨੇ ਪੁੱਛ ਲੈਣਾ ਕਿ ਫਲਾਨਾ ਹਲਵਾਈ ਹੈ। ਤੇ ਉਹੀ ਪੰਜ ਚਾਰ ਜਿਹੜੇ ਹਲਵਾਈ ਹੁੰਦੇ ਸੀ ਆਪਣੇ ਪਿੰਡਾਂ 'ਚ, ਇੱਕ ਦੂਜੇ ਪਿੰਡਾਂ 'ਚ ਮਸ਼ਹੂਰ ਹੁੰਦੇ ਸੀ, ਨੇੜਲੇ ਹੁੰਦੇ ਸੀ।
ਤੇ ਸਵੇਰੋਂ ਫਿਰ 3-3, 4-4 ਵਜੇ ਪਹਿਲਾਂ ਤਾਂ ਦੋ ਦਰਵਾਜ਼ੇ ਖੜਕਾ ਕੇ ਪਰੀਹੇ ਠਾ ਕੇ ਲਿਆਉਣੇ।
ਪਰੀਹੇ ਠਾ ਕੇ ਲਿਆਉਣੇ। ਫਿਰ ਉਦੋਂ ਸਬਜ਼ੀ ਲੈਣ ਜਾਣਾ, ਮੈਂ ਵੀ ਕਈ ਵਿਆਹਾਂ 'ਚ ਗਿਆ।
ਮੰਡੀ 'ਚ ਨਾ।
ਮੰਡੀ 'ਚ ਜਾਣਾ, ਸਬਜ਼ੀ ਮੰਡੀ 'ਚ ਜਾਣਾ ਸਬਜ਼ੀ ਲੈਣ। ਤਾਂ ਉਹ ਮਾਹੌਲ ਉਵੇਂ ਰਾਤ ਤੀਕ ਹੁੰਦਾ ਸੀ, ਚਾਅ ਹੁੰਦਾ ਸੀ ਹਰੇਕ ਨੂੰ ਹੀ ਪਿੰਡ 'ਚ ਵੀ ਵਿਆਹ ਆ ਗਿਆ, ਆਂਢ ਗੁਆਂਢ ਸਾਰਾ ਟੱਬਰ ਸਾਰਾ ਉੱਥੇ ਹੀ ਹੁੰਦਾ ਸੀ।
ਚੁੱਲ੍ਹੇ ਨੇ ਆਉਂਦਾ।
ਚੁੱਲ੍ਹੇ ਨੇ ਆਉਂਦਾ, ਖਾਣਾ ਪੀਣਾ ਉੱਥੇ ਹੀ, ਲੱਡੂ ਪੱਕੀ ਜਾਣੇ, ਬਣਾਈ ਜਾਣੇ, ਵੱਟੀ ਜਾਣੇ ਲੱਡੂ, ਤੇ ਨਾਲ ਨਾਲ ਬੁੜੀਆਂ ਪੂਰੇ, ਜਾਣੀ ਕਿ ਉਦੋਂ ਏਰੀਏ ਦਾ ਹੀ ਉਹ ਮੰਨਿਆ ਜਾਂਦਾ ਸੀਗਾ ਵੀ ਇੱਕ ਸਾਂਝਾ ਫੰਕਸ਼ਨ ਹੀ ਹੋ ਜਾਂਦਾ ਸੀ ਵਿਆਹ ਜਿੱਦਾਂ।
ਪਰ ਜਿਹੜੀ ਆਧੁਨਿਕਤਾ ਉਹਨੇ ਕਹਿ ਲਓ ਹਨਾ, ਤੁਹਾਡਾ ਭਾਈ ਭਰਾਪਾ ਵੀ ਖਾ ਲਿਆ ਇੱਕ ਤਰ੍ਹਾਂ ਦਾ।
ਭਾਈ ਜਦੋਂ ਜਦੋਂ ਜਿਵੇਂ ਜਿਵੇਂ ਟੀਵੀ ਨੇ ਜ਼ੋਰ ਫੜਿਆ ਨਾ, ਤੇ ਟੀਵੀ ਤੋਂ ਬਾਅਦ ਫਿਰ ਜਿਵੇਂ ਜਿਵੇਂ ਇੰਟਰਨੈਟ ਤੇ ਮੋਬਾਈਲ ਨੇ, ਤੇ ਇਹਨੇ ਫਿਰ ਹੌਲੀ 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 ਉਸ ਚੀਜ਼ ਨੂੰ
ਹਾਂ, ਜਿਹੜੇ ਐਂਟਰਟੇਨਮੈਂਟ ਦੇ ਸਾਧਨ ਸੀ ਉਹ ਤੁਹਾਡੇ ਹੱਥ 'ਚ ਆ ਗਏ ਤੇ ਵਿਆਹਾਂ ਸ਼ਾਦੀਆਂ 'ਚੋਂ ਐਂਟਰਟੇਨਮੈਂਟ ਆਪੇ ਖਤਮ ਹੋਣਾ ਸੀ।
ਖਤਮ ਹੋ ਗਿਆ। ਕਿ ਲੋਕਾਂ ਨੂੰ ਆਪੋ ਧਾਪੀ ਦੀ ਪਈ ਵੀ ਹੈ ਕਿ ਮੇਰਾ ਕੀ ਫਾਇਦਾ, ਮੇਰਾ ਕੀ ਇਹਦੇ 'ਚ ਬਣੂਗਾ, ਮੈਨੂੰ ਕਿੱਥੋਂ ਫਾਇਦਾ।
ਮੈਨੂੰ ਕਿੱਥੋਂ ਫਾਇਦਾ ਹੋਊ,
ਉਹ ਇਹ ਘਰ ਘਰ ਤੋਂ ਹੁੰਦੀ ਹੁੰਦੀ ਗੱਲ ਦੂਰੋਂ ਪਹਿਲਾਂ ਇਹ ਉਹਦੇ 'ਚ ਵੜੀ ਆਪਣੇ ਭਾਈ ਭਰੱਪੇ 'ਚ, ਭਾਈ, ਹਾਂ, ਫਿਰ ਦੋਸਤੀ ਮਿੱਤਰਤਾ ਤੋਂ ਹੁੰਦੀ ਹੁੰਦੀ ਹੁਣ ਇਹ ਘਰ ਤੋਂ ਲੈ ਕੇ ਘਰ ਦੇ ਕੱਲੇ ਕੱਲੇ ਜੀਅ ਤੱਕ ਇਹ ਹੋ ਗਿਆ।
ਫਿਰ ਦੋਸਤੀਆਂ ਮਿੱਤਰਤਾ,
ਤੇ ਵਿਆਹਾਂ ਦਾ ਮਾਹੌਲ ਤਾਂ ਇਹ ਸੀ ਬਾਈ, ਉਦੋਂ ਮੰਜੇ ਇਕੱਠੇ ਕਰਨੇ ਤੇ ਸ਼ੁਗਲ ਮੇਲਾ, ਤੁਹਾਡੇ ਤੁਸੀਂ ਰਿਸ਼ਤੇਦਾਰਾਂ ਨੂੰ ਵੀ ਗਾਂਹ ਜਾਣਦੇ ਹੁੰਦੇ ਸੀ ਉਹਨਾਂ ਦੇ ਨੂੰ।
ਸਹੀ ਗੱਲ, ਸਹੀ।
ਵੀ ਆਹ ਨਾਨਕਾਂ ਮੇਲ ਹੈ।
ਹਾਂ, ਵੀ ਫਲਾਣੇ ਫਲਾਣੇ, ਹਾਂ।
ਹਾਂ, ਤੇ ਗੇੜਾ ਬਣਿਆ ਰਹਿੰਦਾ ਸੀ।
ਗੇੜਾ ਬਣਿਆ ਰਹਿੰਦਾ ਸੀ।
ਤੇ ਪਿੰਡਾਂ ਦੇ ਵਿੱਚ ਉਦੋਂ ਪਤਾ ਹੁੰਦਾ ਸੀ ਵੀ ਬਾਈ ਉਦੋਂ ਵੀ ਹੁਣ ਕੜਾਹੀ ਚੜ੍ਹ ਜਾਣੀ ਹੈ।
ਸਾਡਾ ਦੋਸਤ ਰਣਜੀਤ ਤਖਤਪੁਰੇ ਤੋਂ ਤੇ ਸਾਡਾ ਪਿਆਰ ਨਾਲ ਅਸੀਂ ਉਹਨੂੰ ਭੋਨਾ ਕਹਿੰਦੇ ਹੁੰਦੇ ਸੀ।
ਜੀ। ਜੀ।
ਭੈਣ ਦਾ ਵਿਆਹ, ਤੇ ਉਹਦੀ ਜੈਲਸੀ ਵੀ ਤੁਸੀਂ ਜਿੱਦੇ ਤੋਂ ਕੜਾਹੀ ਚੜ੍ਹਨੀ ਆਉਣੀ ਆ।
ਜੀ।
ਅਸੀਂ ਜੀ, ਮੈਂ, ਜੱਸੀ, ਹੈਪੀ ਤੇ ਕਾਮਰੇਡ ਸਾਡਾ ਹਰਪ੍ਰੀਤ ਭਾਗੀ ਕੇ, ਅਸੀਂ 6 ਦਿਨ ਪਹਿਲਾਂ ਲਗਭਗ ਉਹਨਾਂ ਦੇ ਚੜ੍ਹ ਗਈ ਸੀ ਕੜਾਹੀ ਤਖਤੂਪੁਰੇ ਪਿੰਡ।
ਜੀ।
ਅਸੀਂ ਜੀ ਹਲਵਾਈ ਦੇ ਨਾਲ, ਹਨਾ।
ਜੀ।
ਹੁਣ ਜਿਹੜੇ ਉਹਦੇ ਦਾਦੇ ਦੇ ਬਜ਼ੁਰਗ ਸੀ ਸਾਥੀ, ਉਹ ਵਿਚਾਰੇ ਸਾਨੂੰ ਕਿੱਥੇ ਜਾਣਨ।
ਹਾਂ।
ਅਸੀਂ ਕਦੇ ਸ਼ੱਕਰਪਾਰੇ ਕੱਟ, ਕਦੇ ਕੁਛ ਕੱਟ, ਕਦੇ ਕੁਛ ਬਣਾ। ਤੇ ਉਹ ਬੁੜ੍ਹਿਆਂ ਨੇ ਤਾਂ ਸਾਨੂੰ, ਬਜ਼ੁਰਗਾਂ ਨੇ ਤਾਂ ਇਹੀ ਦੇਖਿਆ ਸੀ ਇਹ ਬੰਦੇ ਹਲਵਾਈ ਦੇ ਨਾਲ ਹੋਣਗੇ।
ਹਲਵਾਈ ਦੇ ਨਾਲ।
ਤੇ ਉਹ ਆਖਰ ਦੇ ਵਿੱਚ ਕੀ ਹੋਇਆ ਨਾ, ਇੱਕ ਦਿਨ ਸ਼ਰਤ ਲਾਈ ਬੈਠਾ ਇੱਕ ਬਾਬਾ ਰਣਜੀਤ ਦੇ ਦਾਦੇ ਨਾਲ।
ਹਾਂ।
ਉਹ ਕਹਿੰਦਾ ਵੀ ਇਹ ਮੁੰਡੇ, ਕਹਿੰਦਾ, ਚੋਟੀ ਦੇ ਹਲਵਾਈ ਬਣਨਗੇ। ਉਹ ਮੂਹਰੋਂ ਕਹੇ, ਨਹੀਂ ਨਹੀਂ, ਇਹ ਤਾਂ ਰਣਜੀਤ ਦੇ ਤਾਂ ਆੜੀ ਆ। ਤੇ ਬਾਬਾ ਮੰਨਣ ਨੂੰ ਤਿਆਰ ਨਾ।
ਹਾਂ।
ਮੈਨੂੰ ਸੱਦ ਲਿਆ, ਮੈਨੂੰ ਕਹਿੰਦਾ, ਪੁੱਤਰ ਉਰੇ ਆ। ਮੈਂ ਕਿਹਾ, ਜਾ ਵੜਿਆ। ਕਹਿੰਦਾ, ਜਲੇਬੀ ਕੱਢ ਲੈਂਦਾ? ਮੈਂ ਕਿਹਾ ਵੀ ਜਲੇਬੀ ਤਾਂ ਮੈਂ ਬਹੁਤ ਚਿਰ ਪਹਿਲਾਂ ਕੱਢਣ ਲੱਗ ਗਿਆ ਸੀ।
ਸਿੱਧੀਆਂ ਕੱਢਦਾ।
ਹਾਂ। ਕਹਿੰਦਾ, ਪੂਰੀ ਬਣਾ ਨਾ। ਮੈਂ ਕਿਹਾ, ਪੂਰੀ।
ਹਾਂ।
ਮੈਂ ਕਿਹਾ, ਸਭ ਆਪਾਂ ਲੱਡੂ ਲੁੱਡੂ, ਮੈਂ ਕਿਹਾ, ਪਨੀਰ ਪਕੌੜਾ ਸਭ। ਉਹ ਬਾਬਾ ਉਹਨਾਂ ਨੂੰ ਕਹੇ, ਕਿਉਂ ਦੇਖਿਆ, ਮੈਂ ਤੁਹਾਨੂੰ ਕਹਿੰਦਾ ਸੀ ਨਾ।
ਕਹਿੰਦਾ ਸੀ।
ਵੀ ਇਹ ਤਾਂ ਜਾਣਦਾ। ਕਹਿੰਦਾ, ਅਸੀਂ ਤਾਂ ਇਹਨਾਂ ਦੇ, ਕਹਿੰਦਾ, ਹੋਟਲ ਦੇ ਮੂਹਰੇ ਝੋਨਾ ਸਿੱਟਦੇ ਹੁੰਦੇ। ਬਾਬਾ ਮੰਨੇ ਨਾ, ਪਰ ਜਦੋਂ ਬਾਬੇ ਨੂੰ ਅਖੀਰ ਚ ਲਿਆ ਕੇ ਨਾ ਸਾਰਾ ਉਹਨੂੰ ਪਤਾ ਲੱਗਿਆ ਕਿ ਰਣਜੀਤ ਦੇ ਦੋਸਤ ਆ, ਉਹ ਵਿਚਾਰਾ ਨਾਲ ਤਾਂ ਕੱਚਾ ਜਿਹਾ ਹੋਈ ਜਾਵੇ, ਨਾਲੇ ਕਹਿੰਦਾ, ਕੰਜਰੋ ਪਹਿਲਾਂ ਦੱਸ ਦਈਦਾ ਹੁੰਦਾ, ਬੇਇੱਜ਼ਤੀ ਹੋ ਜਾਂਦੀ ਵੱਡੇ ਬੰਦੇ ਦੀ।
ਬੇਇੱਜ਼ਤੀ ਹੋ ਜਾਂਦੀ ਹੈ।
ਹਨਾ, ਵੀ ਯਾਨੀ ਕਿ ਹਲਵਾਈਆਂ ਦੇ ਨਾਲ ਵਿਚਰਨਾ ਤੁਹਾਨੂੰ ਐਂ ਜੇ ਕਰ ਦਿੰਦਾ ਸੀ ਵੀ ਯਾਰ, ਵੀ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ, ਹਨਾ।
ਉਹ ਬਾਈ ਹਲਵਾਈ ਵੀ ਪਹਿਲਾਂ ਦੇਖ ਲੈਂਦੇ ਨੇ ਵੀ ਆਹ ਕੰਮ ਵਾਲੇ ਬੰਦੇ, ਉਹਨਾਂ ਨੇ ਕਹਿਣਾ ਜਾਂ ਫਲਾਨਾ ਥਾਂ ਉਹ ਪਾਣੀ ਲਿਆਓ ਕੱਸੀ ਦਾ ਭਰ ਕੇ।
ਹਾਂ।
ਨਹਿਰਾਂ ਤੋਂ ਅਸੀਂ ਕਈ ਵਾਰੀ ਸਾਡੇ ਨੇੜੇ ਸੀ ਤਾਂ ਨਹਿਰਾਂ ਤੋਂ ਹੀ ਪਾਣੀ ਮੰਗਾਉਂਦੇ ਸੀ ਚਲੋ, ਕਿਉਂਕਿ ਮਠਿਆਈ ਦਾ ਟੇਸਟ ਜਿਹੜਾ ਉਦੋਂ ਉਹ ਚੀਜ਼ਾਂ ਨਾਲ ਪਹਿਲਾਂ ਹੀ ਹੁੰਦਾ ਸੀ, ਉਹਨਾਂ ਨੂੰ ਪਤਾ।
ਨਹਿਰਾਂ ਨਾਲ।
ਹਾਂ, ਵੀ ਉੱਥੋਂ ਪਾਣੀ ਲਿਆਓ ਤੇ ਫਿਰ ਮਠਿਆਈ ਬਣਾਉਣੀ ਸ਼ੁਰੂ ਕਰਨੀ ਉਹਨਾਂ ਨੇ, ਜਾਂ ਜਿੰਨੇ ਦਿਨ ਵੀ ਉੱਥੇ ਵਿਆਹ 'ਚ ਰਹਿਣਾ ਉਹ ਤਾਂ ਉਹ ਤੁਹਾਡੀ ਨੇੜਤਾ ਹੋ ਜਾਂਦੀ ਸੀ ਉਹਨਾਂ ਨਾਲ ਵੀ, ਇੱਕ ਸਾਂਝ ਬਣੀ ਹੁੰਦੀ ਸੀਗੀ ਕਿ ਉਹਨਾਂ ਨੇ ਪਹਿਲਾਂ ਹੀ ਕਹਿਣਾ ਤੇਰੇ ਵਿਆਹ ਤੇ ਮੈਂ ਬਣਾਉਣੇ ਆ ਲੱਡੂ ਜਾਂ ਕੁਛ, ਹਰੇਕ ਸਾਈ ਬੁੱਕ ਹੁੰਦੀਆਂ ਸੀ ਉਹ ਏਦਾਂ।
ਸਾਈ ਬੁੱਕ ਹੁੰਦੀ ਸੀ।
ਤਾਂ ਫਿਰ ਮੇਲ ਦੇ ਨਾਲ ਜਿੰਨਾ ਵੀ ਕੋਈ ਆਇਆ ਰਿਸ਼ਤੇਦਾਰ, ਉਹਨਾਂ ਨਾਲ ਫਿਰ ਸਾਰੇ ਜਿਹੜੇ ਪ੍ਰੀਹਾਂ ਦਾ ਹੁੰਦਾ ਸੀ ਉਹਨਾਂ ਦਾ ਵੀ ਕਨੈਕਸ਼ਨ ਹੋ ਜਾਂਦਾ ਸੀ। ਸਾਂਝੇਦਾਰੀ ਹੁੰਦੀ ਸੀ ਵੀ ਫਲਾਣੇ ਦਾ ਮਾਮਾ ਹੈ, ਫਲਾਣੇ ਦਾ ਮਾਸੜ ਹੈ, ਫਲਾਣੇ ਦਾ ਚਾਚਾ ਹੈ, ਤਾਇਆ, ਰਿਸ਼ਤੇਦਾਰ, ਜੋ ਵੀ ਰਿਸ਼ਤੇਦਾਰ ਸਾਂਝੇ ਹੁੰਦੇ ਸੀ ਉਹ।
ਸਾਂਝੇ ਹੁੰਦੇ ਸੀ ਸਾਰੇ। ਗਿੱਲ ਸਾਹਿਬ, ਹੁਣ ਜਿਵੇਂ ਜਿਵੇਂ ਆਧੁਨਿਕਤਾ ਵਧੀ ਆ ਨਾ, ਹੁਣ ਮਾਹੌਲ ਕੀ ਆ ਵੀ ਵਿਆਹਾਂ ਦੇ ਵਿੱਚ ਪ੍ਰੀ ਵੈਡਿੰਗ ਸ਼ੂਟ ਹੁੰਦੇ ਆ, ਹਨਾ। ਕਦੇ ਤਾਂ ਵੇਲਾ ਇਹ ਸੀ ਜਦੋਂ ਤਾਂ ਗਰੀਬੀ ਹੁੰਦੀ ਸੀ, ਹਨਾ, ਜਾਂ ਆਮ ਮਾਹੌਲ ਹੁੰਦਾ ਸੀ, ਉਹ ਤਾਂ ਕੱਚੀਆਂ ਕੰਧਾਂ ਤੋਂ ਅਸੀਂ ਛੁਟਕਾਰਾ ਪਾਉਂਦੇ ਸੀ ਵੀ ਯਾਰ ਕਿਵੇਂ ਨਾ ਕਿਵੇਂ ਪੱਕੀਆਂ ਹੋਣ, ਲਿਪਣੀਆਂ ਔਖੀਆਂ। ਪਰ ਹੁਣ ਜਦੋਂ ਆਧੁਨਿਕਤਾ ਦੇ ਦੌਰ ਦੇ ਵਿੱਚ ਕਹਿ ਲਓ ਕਿ ਜੇਬਾਂ ਵੀ ਭਾਰ ਝੱਲਦੀਆਂ ਵਧੀਆ, ਹਨਾ, ਪੈਰ ਭਾਰ ਝੱਲਦੇ ਆ।
ਜੀ।
ਤੇ ਹੁਣ ਵਿਆਹ ਦਾ ਸ਼ੂਟ ਕਰਨ ਲਈ ਲੋਕ ਕੱਚੀਆਂ ਕੰਧਾਂ ਲੱਭਦੇ ਆ।
ਪਰ ਇਹ ਬਾਈ ਜਿਹੜਾ ਉਹ ਟਾਈਮ ਹੁੰਦਾ ਨਾ, ਚਾਹੇ ਕੋਈ ਵੀ ਚੀਜ਼ ਹੈ, ਕੋਈ ਫੈਸ਼ਨ ਆ ਜਾਂ ਕੋਈ ਟਾਈਮ ਆ, ਵਾਪਸ ਉਹ ਥੋੜੇ ਚਿਰ ਬਾਅਦ ਜਿਵੇਂ ਜਿਵੇਂ ਜਿੱਦਾਂ ਦਾ ਉਹਨਾਂ ਰਿਲੇਟਡ ਆ, ਉਹ ਵਾਪਸ ਆਉਂਦਾ, ਵਾਪਸ ਆਉਂਦਾ ਉਹ।
ਚਾਹੇ ਸ਼ੌਕ 'ਚ ਹੀ ਆਵੇ।
ਚਾਹੇ, ਹਾਂ, ਕਿਉਂਕਿ ਉਦੋਂ ਤੁਸੀਂ ਦੇਖੋ, ਤੁਸੀਂ ਵੀ ਸਕੂਲ ਜਾਂਦੇ ਹੋਵੋਗੇ, ਖੁੱਲੀਆਂ ਪੈਂਟਾਂ ਦਾ ਰਿਵਾਜ ਹੁੰਦਾ ਸੀ।
ਦੇਖ ਲਓ।
ਬੈਗੀ ਪੈਂਟਾਂ।
ਤੇ ਉਹ ਚੀਜ਼ਾਂ ਅਜੇ ਵੀ ਚਲੋ ਫੋਟੋ ਦੇਖ ਲੈਂਦੇ ਜਾਂ ਪੁਰਾਣੀ ਕੋਈ ਵੀ, ਸਾਰੇ ਦੇਖਦੇ ਹੋਣੇ ਆ।
ਉਦੋਂ ਵੀ ਗਿੱਲਾਂ ਦਾ ਮੁੰਡਾ ਸ਼ਰਟ ਦੇ ਹੇਠ ਦੀ ਜਾਂ ਆਪਣਾ ਗਲ ਹੇਠ ਰੁਮਾਲ ਰੱਖਦਾ ਸੀ ਨਾ, ਕਾਲਰ ਮੈਲੇ ਨਾ ਹੋਣ।
ਕਾਲਰ ਮੈਲੇ ਨਾ ਹੋਣ, ਜਾਂ ਜਦੋਂ ਮੁੜਕਾ ਪਸੀਨਾ ਆ ਜਾਣਾ ਤਾਂ ਉਦੋਂ ਕਿਤੇ ਦੂਰ ਨੇੜੇ ਜਾਣੇ ਆ, ਤਾਂ ਤੁਹਾਨੂੰ ਪਤਾ ਹੁੰਦਾ ਸੀ। ਮੱਛਰ ਬਾਈ ਉਦੋਂ ਕਿੰਨਾ ਹੁੰਦਾ ਸੀ, ਜੇ ਤੁਸੀਂ ਸਕੂਟਰ, ਸਾਈਕਲ, ਮੋਟਰਸਾਈਕਲ ਤੇ ਜਾ ਰਹੇ ਹੋ ਤਾਂ ਜੇ ਤਾਂ ਤੁਸੀਂ ਬਿਨਾਂ ਐਨਕਾਂ ਤੋਂ ਉਦੋਂ ਪੱਕਾ ਪਵਾ ਕੇ ਲੈ ਜਾਂਦੇ ਸੀ ਤੁਸੀਂ।
ਹਾਂ, ਸਹੀ ਗੱਲ।
ਅੱਖ 'ਚ ਮੱਛਰ ਤੇ ਵਾਲਾਂ ਦੇ ਵਿੱਚ ਵੜ ਜਾਣਾ ਉਹਨੇ, ਹਨਾ। ਤਾਂ ਉਦੋਂ ਇਦਾਂ ਦੀ ਕਈ ਚੀਜ਼ਾਂ ਸੀ ਜਿਹੜੇ ਜਿਵੇਂ ਹੁਣ ਬਾਈ ਮਾਖੋ ਲੱਗੇ ਹੁੰਦੇ ਨਹਿਰਾਂ ਤੇ, ਹਾਂ, ਪਿੰਡੋਂ ਬਣਾ ਮਾਖੋ ਲੱਗੇ ਦੂਸਰੇ, ਉਹ ਫਿਰ ਕਈ ਵਾਰੀ ਏਦਾਂ ਤੁਸੀਂ ਪੱਗਾ ਜੇ ਕਿਤੇ ਪੈ ਜਾਣਾ, ਫਿਰ ਬੜੀਆਂ ਤਸੱਲੀਆਂ ਕਰੋ, ਬੜੇ ਹਾਸੇ ਵਾਲੇ ਵੀ ਨਾ ਏਦਾਂ ਦੇ ਕਿੱਸੇ ਹੈਗੇ ਕਾਫੀ। ਉਹ ਆਪਾਂ ਫੇਰ ਵਾਲੀ ਕਿਸੇ ਗੱਲਬਾਤ ਦੇ ਵਿੱਚ ਨਾ ਕਰਦੇ ਰਿਹਾ ਕਰਾਂਗੇ ਸਾਂਝੇ।
ਚਲੋ। ਤੇ ਸੋ ਮਿੱਤਰੋ, ਆਹ ਤਾਂ ਥੋੜ੍ਹੀ ਜਿਹੀ ਇੱਕ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਪਿੰਡ ਲੈ ਕੇ ਚੱਲੇ ਸੀ ਤੇ ਪਿੰਡ ਵੀ ਉਹ ਜਿਹੜਾ ਚੌੜੀਆਂ ਨਹਿਰਾਂ ਦੇ ਕਿਨਾਰੇ ਵਸਿਆ ਹੋਇਆ ਸੀ, ਹਨਾ। ਤੇ ਕਿਸੇ ਦਿਨ ਫੇਰ ਤੁਹਾਨੂੰ ਇਸੇ ਤਰ੍ਹਾਂ ਹੀ ਪਿੰਡ ਦੀਆਂ ਗਲੀਆਂ 'ਚ ਵੜ ਕੇ ਤੇ ਗੱਲਬਾਤ ਕਰਾਂਗੇ। ਅੱਜ ਲਈ ਇੰਨਾ ਕੁ ਤੇ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਫੇਰ ਦੁਬਾਰੇ। ਗਿੱਲ ਸਾਹਿਬ,
ਬਹੁਤ ਬਹੁਤ ਧੰਨਵਾਦ। ਕੋਈ ਬਾਈ ਸ਼ਬਦ ਇੱਧਰ ਉੱਧਰ ਹੋ ਗਿਆ ਹੋਵੇ ਤਾਂ ਬਹੁਤ ਸੌਰੀ ਉਸ ਚੀਜ਼ ਲਈ, ਤੇ ਬਾਕੀ ਤੁਸੀਂ ਸਮਝਦਾਰ ਹੋ ਆਪ ਸਾਰੇ ਸਿਆਣੇ।
ਧੰਨਵਾਦ।